ਚਾਲ ਹੈ ਜੀ? ਤੇ ਆਪਾਂ ਗਏ ਸੀ ਅੱਜ ਕੋਈ ਖਾਸ ਕੰਮ, ਜਿਹਦੀ ਕਾਫੀ ਦਿਨਾਂ ਤੋਂ ਵੇਟ ਸੀ ਆਪਾਂ ਨੂੰ, ਤੇ ਉਹ ਆਪਾਂ ਲੈਣ ਗਏ ਸੀਗੇ ਤੇ ਉਹ ਆਪਾਂ ਨੂੰ ਗਿਆ ਮਿਲ, ਤੇ ਤੁਹਾਡੇ ਨਾਲ ਵੀ ਕਰਦੇ ਹਾਂ ਸਾਂਝਾ। ਤੇ ਲੈ ਕੇ ਚੱਲੇ ਹਾਂ ਆਪਾਂ ਬੱਸ ਤੇ। ਬੱਸ 'ਚ ਆਏ ਸੀ ਤਾਂ ਬੱਸ 'ਚ ਚੱਲੇ ਹਾਂ। ਉੱਦਾਂ ਤੇ ਕਾਫੀ ਦਿਨ ਵੇਟ ਕਰਨੀ ਪੈਣੀ ਸੀ, ਪਰ ਇੰਨਾ ਵੇਟ ਸਾਡੇ ਕੋਲ ਨਹੀਂ ਹੋਇਆ, ਤੇ ਜਿਹਦੇ ਕਰਕੇ ਆਪਾਂ ਨੂੰ ਆਪਾਂ ਸੁਬੀ ਤੋਂ ਦੇਖਿਆ, ਚੈੱਕ ਕੀਤਾ, ਨਾਲ ਦੀ ਨਾਲ ਹੀ ਆਪਾਂ ਲੈਣ ਪਹੁੰਚ ਗਏ। ਉਹ ਕੀ ਚੀਜ਼ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਮੇਰੇ ਕੋਲ ਇਸ ਟਾਈਮ, ਤੇ ਇਹ ਕਿੱਥੋਂ ਆਈ ਆ, ਇਹ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਾਂਗੇ। ਤੇ ਪਹਿਲਾਂ ਆਪਾਂ ਉਸ ਚੀਜ਼ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਹ ਆ ਉਹ ਚੀਜ਼, ਆ ਆਹ ਵਾਲੀ ਆ ਉਹ ਚੀਜ਼ ਆ। ਇਹਨੂੰ ਘਰ ਜਾ ਕੇ ਕਰਾਂਗੇ ਇਹਦੀ ਓਪਨਿੰਗ, ਘਰ ਜਾ ਕੇ ਕਰਾਂਗੇ ਇਹਦੀ ਓਪਨਿੰਗ ਤੇ ਤੁਹਾਨੂੰ ਵੀ ਦਿਖਾਵਾਂਗੇ ਕੀ ਆਇਆ ਸਾਡਾ। ਇਹ ਆਇਆ ਪਾਰਸਲ ਸਾਨੂੰ ਇੰਡੀਆ ਤੋਂ, ਇੰਡੀਆ ਤੋਂ ਪਾਰਸਲ ਆਇਆ ਤੇ ਬਹੁਤ ਖੁਸ਼ੀ ਹੋਈ ਆ। ਘਰਦਿਆਂ ਨੇ ਭੇਜਿਆ, ਮੰਮੀ ਮੰਮੀ ਉਹਨਾਂ ਨੇ, ਭਰਾ ਨੇ ਤੇ ਸਾਰਿਆਂ ਨੇ ਭੇਜਿਆ, ਤੇ ਉਹਨਾਂ ਨੇ ਤੇ ਘਰ ਜਾ ਕੇ ਉਹਦੀ ਕਰਾਂਗੇ ਓਪਨਿੰਗ। ਤੇ ਕਾਫੀ ਦਿਨਾਂ ਦੀ ਵੇਟਿੰਗ ਤੋਂ ਬਾਅਦ ਅੱਜ ਲੈ ਹੀ ਆਏ। ਵੈਸੇ ਤਾਂ ਸੋਮਵਾਰ ਮਿਲਣਾ ਸੀ ਇਹ, ਪਰ ਕਿਉਂਕਿ ਸੋਮਵਾਰ ਤੱਕ ਛੁੱਟੀਆਂ ਸੀ ਨਾ, ਤੇ ਫਿਰ ਆਪਾਂ ਦੇ ਨਾਲ ਦੀ ਨਾਲ ਹੀ ਗਏ ਤੇ ਲੈ ਆਏ। ਤੇ ਅੱਗੇ ਅੱਗੇ ਕਰਾਂਗੇ ਜਦੋਂ ਓਪਨਿੰਗ ਘਰ ਜਾ ਕੇ, ਤੇ ਤੁਹਾਨੂੰ ਵੀ ਮਿਲਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਕੀ ਕੀ ਭੇਜਿਆ ਮੰਮੀ ਨੇ ਤੇ ਭਰਾ ਨੇ ਤੇ ਘਰ ਦੇ ਮੈਂਬਰਾਂ ਨੇ ਉਹਨਾਂ ਨੇ, ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਆਇਆ ਆਪਣਾ ਪਾਰਸਲ ਇੰਡੀਆ ਤੋਂ, ਤੇ ਪਾਰਸਲ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਆਹ ਆਹ ਵਾਲਾ ਪਾਰਸਲ। ਤੇ ਹੁਣ ਆਪਾਂ ਚੱਲਦੇ ਹਾਂ ਘਰ, ਘਰ ਜਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਹੜੇ ਕਿਹੜੀਆਂ ਚੀਜ਼ਾਂ ਸਾਡੀਆਂ ਆਈਆਂ ਨੇ। ਤੇ ਚਲੋ ਜੀ ਸੱਜਣ ਮਿੱਤਰੋ, ਆਪਾਂ ਪਹੁੰਚ ਚੁੱਕੇ ਸੀ ਘਰ ਤੇ ਲੈ ਆਂਦਾ ਲੈ ਆਂਦਾ ਸੀ ਆਪਣਾ ਗਿਫਟ, ਆਪਣਾ ਆਇਆ ਆ ਪਾਰਸਲ। ਹੁਣ ਆ ਇਹਨੂੰ ਪਾਰਸਲ ਦੀ ਕਰਾਂਗੇ ਓਪਨਿੰਗ, ਤੇ ਕੀ ਭੇਜਿਆ ਸਾਨੂੰ ਇੰਡੀਆ ਤੋਂ ਮੰਮੀ ਉਹਨਾਂ ਨੇ, ਤੇ ਦੇਖਦੇ ਹਾਂ ਆਪਾਂ, ਚੈੱਕ ਕਰਦੇ ਹਾਂ। ਚਲੋ ਨਜ਼ਰ, let's go start now.
Opening.
ਕੌਣ ਕਰੂਗਾ ਓਪਨਿੰਗ? ਨਜ਼ਰ ਕਰੂਗਾ ਓਪਨਿੰਗ?
ਤੁਸੀਂ।
ਮੈਂ ਕਰਾਂਗਾ ਓਪਨਿੰਗ?
ਖਾਤੇ ਕੋ ਹੈਗੀ ਕੋਈ ਦੁਕਾਨ।
ਅਸੀਂ ਕਰਾਂਗੇ ਜੀ ਓਪਨਿੰਗ ਇਸ ਸਾਈਡ ਦਾ।
ਮੈਂ ਸਾਈਡ।
ਅਸੀਂ ਕਰਨ ਲੱਗੇ ਹਾਂ ਓਪਨਿੰਗ। आया है हमारा गिफ्ट इंडिया से। कहाँ से आया नजर अपना गिफ्ट? बस थोड़ी थोड़ी बनाई बस बस ਹੁਣ ਮੈਂ ਖੋਲਣ ਲੱਗਾ।
ਇੰਡੀਆ ਕੋਲ। ਜੀ ਦੇ।
ਹਾਂਜੀ।
ਚਿੱਪੀ।
ਮੈਂ ਚੇਪੀਆਂ ਨਜ਼ਰ ਸਾਂਭੂਗਾ। भाई, बड़ी पैकिंग ज़बरदस्त की हुई है। ਕਿੱਥੋਂ ਖੁੱਲੂਗਾ? ਚਲੋ ਨਜ਼ਰ, ਖੋਲ ਲੋ।
ਸ਼ਾ।
ਮੈਂ ਮੈਂ ਸਾਬੇ ਮੈਂ ਤਾਂ ਫਸ ਗਏ।
ਇੱਧਰੋਂ ਕਰ ਰਹੇ ਹਾਂ ਓਪਨਿੰਗ ਅਸੀਂ। ਇਹਨਾਂ ਨੇ ਖੋਲ ਇਹਨੂੰ ਸਿੱਧਾ ਕਰਦੇ ਆ ਨਾ, ਖੜਾ ਕਰ ਇੱਦਾਂ। ਤੂੰ ਉਹ ਤੇ ਬਹਿ ਜਾ ਉੱਪਰ।
ਮੈਂ ਮੈਂ ਖਾਏਗਾ।
ਤੂੰ ਉੱਪਰ ਉੱਥੇ ਖ- ਉੱਥੇ ਬਹਿ ਜਾ ਉੱਪਰ ਉਹਦੇ ਤੇ। ਚਲੋ ਮੰਮਾ ਪੁੱਛ ਕੇ ਰੋਟੀ ਖਾ ਲਈ?
ਮੁਝੇ ਰੋਟੀ ਖਾ ਲੈ। ਇਹ ਨਹੀਂ ਖਾਂਦੇ।
ਕੱਚੇ ਕਿ ਛੇਤੀ ਛੇਤੀ ਖਾ ਕੇ ਆ ਜਾ।
ਛੇਤੀ ਛੇਤੀ ਖਾ ਕੇ ਆ ਜਾਓ।
ਜੇ ਤੁਸੀਂ ਆਪਣਾ ਗਿਫਟ ਲੈਣਾ।
ਤੁਸੀਂ ਆਪਣੇ ਗਿਫਟ ਤੇ ਜਾਣਾ ਹੈ।
ਮੈਂ ਖੁੱਲ ਗਿਆ ਤਾਂ ਐਡਾ ਕਿਹੜਾ ਵੱਡੀ ਗੱਲ ਆ, ਇਹ ਤਾਂ ਮਿੰਟਾਂ 'ਚ ਖੁੱਲ ਜਾਂਦਾ। ਖੋਲ ਤਾਂ ਲਿਆ ਸੀ।
ਮੈਂ ਖੋਲ ਦੇ।
ਇੱਧਰੋਂ ਕੁਛ ਦਿਖਦਾ ਆ, ਇੱਧਰੋਂ।
ਇਧਰੋਂ ਕਿਆ ਦੇਖ ਰਿਹਾ?
ਲਿਆਓ।
ਦਾਦੀ ਦੀ ਅੰਦਰ ਵੀ ਨਹੀਂ ਜਾਣੀ ਪਾਸ ਬਸ ਅਗਲਾ ਸਟੈਪ ਹੁਣ ਮੈਂ ਖੋਲ ਲਵਾਂ। ਟੂ ਥ੍ਰੀ, ਇਹ ਹੈ ਹਮਾਰੀ ਓਪਨਿੰਗ। ਆ ਖੋਲ ਛੱਡਿਆ ਸੀ।
ਇਹ ਮੈਂ ਲੱਗਦਾ।
ਇਹ ਤਾਂ ਮੈਨੂੰ ਲੱਗਦਾ ਮੇਰੀ ਉਹ ਲੋਅਰ ਲੱਗਦੀ ਆ। ਮਾਮਾ ਮੀਆਂ, ਇਹ ਆਇਆ ਸਾਨੂੰ ਇੰਡੀਆ ਤੋਂ ਪਾਰਸਲ। ਉੱਪਰ ਤੇ ਪਏ ਨੇ ਕੱਪੜੇ ਤੇ ਥੱਲੇ ਕੀ ਹੈ ਨਜ਼ਰ
ਮੈਂ ਆ
ਆ? ਮੈਨੂੰ ਲੱਗਦਾ ਮੇਰੀ ਸ਼ਰਟ ਆ ਗਈ ਆ।
ਮੈਂ ਥੋੜੀ ਹੈਗੇ
ਜੋ
ਨਹੀਂ, ਸੂਟ ਆ।
ਥੱਲੇ।
ਸੂਟ ਆਏ ਇਹ ਜਾਓ ਯਾਰ ਉੱਥੋਂ ਰਮੀ ਤੁੰਸੀ ਤਾਂ।
ਸੂਟ।
ਲਓ ਜੀ, ਆਹ ਸੂਟ ਆਇਆ।
ਵੀ ਥੱਲੇ ਕਿ ਥੋੜੀ
ਕਾਲਾ ਤਾਂ ਉੱਥੇ ਹੱਸਣ ਲੱਗਦਾ।
ਸਲਵਾਰ।
ਮੈਂ
ਇਹ ਤਾਂ ਪਤਲਾ ਹੈ।
ਮੈਂ ਤੇ ਰੋਟੀ ਵੀ ਆਕੜ ਹੀ ਗਈ।
ਲਓ ਜੀ, ਹੁਣ ਇੱਥੇ ਰੱਖੀਏ ਕੱਟ ਕੱਟ ਕੇ। ਨਜ਼ਰ ਤੁਸੀਂ ਰੱਖੋ ਇੱਥੇ ਕੱਟ ਕੱਟ ਕੇ, ਮੈਂ ਤੁਹਾਨੂੰ ਫੜਾਉਣਾ।
Oh no.
ਹਾਂ, ਲਓ ਜੀ, ਇੱਕ ਹੈਗਾ ਆਹ ਵਾਲਾ।
ਥੱਲੇ ਮੈਂ ਥੋੜੀ ਹੈਗੇ।
ਆਹ ਮੇਰਾ ਵੀ ਮਾਮਾ ਮੀਆਂ, ਇੰਨਾ ਮੋਟਾ ਪਜਾਮਾ।
ਕੁਛ ਦਿਸੇ।
ਮੈਨੂੰ ਤਾਂ ਮੋਰੀਆਂ ਖੁੱਲਾ ਆ। ਇਹ ਇਹਦਾ ਆ ਆਪੇ, ਤੇਰਾ ਤਾਂ ਨਹੀਂ?
ਨਹੀਂ, ਮੇਰਾ ਥੋੜਾ, ਤੁਹਾਡਾ ਹੀ ਹੋਣਾ ਆ।
ਮੈਨੂੰ ਤਾਂ ਨਹੀਂ ਲੱਗਦਾ ਮੇਰਾ
ਕਿੰਨਾ ਨੰਬਰ ਹੈ?
ਆ ਕੀ ਆ?
ਹੈ। ਨਮਕੀਨ।
ਨਮਕੀਨ।
I hate it.
ਇਹ ਇੱਕ ਆਹ ਪਜਾਮਾ ਆ।
ਮੈਂ
ਮੈਨੂੰ ਲੱਗਦਾ ਇੱਕ ਆਹ ਪਜਾਮਾ ਆ ਟਰੈਕ
ਮੈਂ ਗਿਫਟ ਸਰ
ਇਹ ਦੇਖੋ।
ਸੂਟ ਆ।
I gift.
Bose, Hugo Boss ਦਾ, ਜਿਹੜੀ ਤੇ ਫੈਕਟਰੀ ਆ ਉਹਦਾ ਹੂਗੋ ਬੋਸ।
ਤੁਹਾਡੀ ਫੈਕਟਰੀ।
ਨਹੀਂ ਨਹੀਂ, ਇੱਥੇ ਰਾਹ 'ਚ ਆਉਂਦੀ ਇਟਾਲੀਅਨ, ਉਹਦਾ ਆ ਹੂਗੋ ਬੋਸ ਦਾ ਟਰੈਕ ਸੂਟ। ਇਹ ਮੈਨੂੰ ਲੱਗਦਾ ਮੇਰਾ ਆ।
ਆ ਸੀਗੇ ਇਹ ਉਹ ਆ ਭੁਜੀਆ,
ਬੁੱਝ
ਭੁਜੀਆ ਲਿਖਿਆ ਇੱਥੇ, ਭੁਜੀਆ ਲਿਖਿਆ। ਆਹ ਵਾਲੇ ਛੋਲੇ ਜਿਹੇ ਹੁੰਦੇ ਆ, ਉਹ ਵਾਲੇ ਆ।
Toy.
ਤੇ
A toy. ਥੱਲੇ ਹੈਗੇ।
ਇੱਕ ਸੂਟ ਆ ਆ।
ਇਹ ਕਿਹਦਾ ਆ?
ਲਓ।
ਮੰਮਾ ਦਾ ਯਾਰ ਦਾ।
ਇੱਕ ਸੂਟ ਆ ਆ।
My toy. Red.
ਇੱਕ ਜੁੜੇ ਵੀ ਸੀ ਨਾਲ ਆ, ਸੋਚ ਲੱਗੀ ਆ। ਇੱਕ ਸੂਟ ਆ ਹੀ ਸਾਡਾ।
My menu.
ਆ ਗਿਆ ਦਾ।
Mia. Mia.
ਇਹਦੇ ਜੁੜੇ ਪਏ ਨਾਲ।
Mia.
ਆ ਨਦਰ ਦੀ।
ਹੂੰ, ਉਹ ਦੀਦੀ ਦੀ ਨਹੀਂ।
ਇਹ ਮੇਰੀ ਹੈ।
Toy ਨਾ।
ਹੂੰ, ਉਹ ਭਾਈ ਦਾ।
ਨਹੀਂ, Mia.
ਆ ਦੇ ਆ ਨਹੀਂ, ਨਦਰ ਦਾ, ਨਦਰ ਦਾ, ਇਹ ਨਦਰ ਦਾ, ਇਹ ਨਦਰ ਦਾ।
Toy Mia.
ਚਲ ਬਾਅਦ ਚ ਕੱਢ ਲਾ, ਬਾਅਦ ਚ ਬਣਾ ਲਿਓ।
Toy.
ਅ, ਨ-
Toy.
ਇਹ ਹੈ ਗੱਚਕ, ਆ ਇਹ ਹੈ ਗੱਚਕ।
ਤੂੰ ਨਿਕਲਦੇ ਦੇ ਵਿੱਚ।
Toy Mia.
ਜਿਹੜੀ ਮੇਨ ਚੀਜ਼ ਆ ਉਹਦਾ ਹਜੇ ਸਾਨੂੰ ਦਿਖੀ ਨਹੀਂ।
ਆ
ਇੱਕ ਆ ਆ ਆ ਇੱਕ ਇੱਕ ਸੂਟ ਆ,
ਟੀ-ਸ਼ਰਟ ਨਹੀਂ ਸੀ।
ਇੱਕ ਆਹ ਸੂਟ ਆ। ਕੀ ਹੈ?
ਮੈਂ ਕੁਛ ਲੱਭੇ।
ਕੀ ਲੱਭੇ?
ਇਹ ਦੇਖੋ। ਕੰਦਾ।
ਇਹ 'ਚ ਕੀ ਹੈ? ਤਾਂ ਮੈਨੂੰ ਲੱਗਦਾ ਬਰਫੀ ਦੇ ਡੱਬੇ ਆ।
ਓਏ।
ਇਹ ਤੋਂ ਬਾਅਦ।
ਹਾਂਜੀ, ਆਹ ਹੈਗੀ ਆ ਸਾਡੀਆਂ ਮੂੰਗਫਲੀਆਂ ਆਈਆਂ ਨੇ, ਆਹ ਦੋ ਸਾਡੇ ਮਿਠਾਈ ਦੇ ਡੱਬੇ ਆਏ ਨੇ, ਆਹ ਜੀ ਗੱਚਕ ਆਈ ਆ ਤੇ ਇੱਕ ਆਹ ਦੇਖੋ ਸੁੰਡ ਪੋਲਟਰੀ ਬੰਗਾ ਭੇਜ ਦਿੱਤਾ। ਤੇ ਚਲੋ ਜੀ, ਆਹ ਕੱਪੜੇ ਆਏ ਸਾਡੇ। ਆਹ ਮੇਰੇ ਨਜ਼ਰ ਦੇ ਕਿੰਨੇ ਸੋਹਣੇ ਆ ਓਏ ਮਾਮਾ ਮੀਆਂ, ਮੈਨੂੰ ਤਾਂ ਸਭ ਤੋਂ ਸੋਹਣਾ ਆਹ ਲੱਗਾ ਮੇਰੇ ਨਜ਼ਰ ਦਾ। ਓਏ ਕਿੰਨਾ ਸੋਹਣਾ ਆ ਹਨਾ ਨਜ਼ਰ। ਹੁਣ ਮੇਰੇ ਕਾਕਾ ਪਾਊਗਾ। ਤੇ ਸਾ ਆ ਦੇਖੋ, ਆਹ ਸੋਹਣੇ ਆ, ਕੱਪੜਾ ਵੀ ਸੋਹਣਾ ਆ ਆਹ ਵਾਲਾ ਤਾਂ ਜਿਹੜਾ ਕੱਪੜਾ ਸੋਹਣਾ ਆ, ਮੇਰੇ ਕੁੜਤੇ ਪਜਾਮੇ ਦੇ ਨਾਲ ਦਾ ਲੱਗਦਾ ਮੈਨੂੰ, ਮੁਲਾਇਮ ਜਿਹਾ ਕੱਪੜਾ ਆ। ਮੇਰੇ ਕਾਕੇ ਦਾ ਸਭ ਤੋਂ ਜ਼ਿਆਦਾ ਸਮਾਨ ਤੇ ਮੇਰੇ ਕਾਕੇ ਦਾ ਆਇਆ ਆ। ਤੇ ਜਿਹੜੀ ਸਭ ਤੋਂ ਮੇਨ ਚੀਜ਼ ਆ ਤੇ ਉਹ ਹੈਗੀ ਆ ਉਹ ਵਾਲੀ। ਹੁਣ ਪਤਾ ਨਹੀਂ ਇਹਦੇ ਹਾਲਾਤ ਕਿੱਦਾਂ ਦੇ ਨੇ, ਉਹ ਆਪਾਂ ਦਿਖਾਉਂਦੇ ਨੇ।
ਮੈਨੂੰ
ਮੱਕੀ ਦੀ ਰੋਟੀ ਨੂੰ ਲੱਗ ਚੁੱਕੀ ਆ ਜੀ ਉੱਲੀ।
ਉੱਲੀ।
ਇੱਧਰ ਲੱਗ ਕਰਕੇ
ਤੈਨੂੰ ਕਿਹਾ ਸੀ, ਕਿਹਾ ਸੀ, ਤੂੰ ਮੰਨਿਆ ਨਹੀਂ ਮੇਰੀ ਗੱਲ।
ਇੱਧਰ ਦਿਖਾਈ ਲੱਗ ਕਰਕੇ। ਚੱਲ ਰਹਿਣ ਦੇ, ਇਹਦੇ 'ਚ ਤਾਂ ਕੋਈ ਵੀ ਰੋਟੀ ਸਹੀ ਨਹੀਂ ਹੈਗੀ। ਚੱਲ ਚੱਲ ਰਹਿਣ ਦੇ।
ਦੋਲਟੀ
ਚਲੋ ਜੀ, ਆ ਗਿਆ ਸਾਰਾ ਕੁਝ ਸਾਡਾ ਸਮਾਨ। ਤੇ ਖਾਸ ਸੀਗੀ ਸਾਡੀਆਂ ਮੂੰਗਫਲੀਆਂ ਤੇ ਸਾਡੀ ਸੀਗੀ ਗੱਚਕ, ਆਹ ਵਾਲੀ ਗੱਚਕ, ਤੇ ਨਾਲ ਦੋ ਬਰਫੀ ਦੇ ਡੱਬੇ ਸੀਗੇ। ਤੇ ਮੇਨ ਨਾਲੇ ਸਭ ਤੋਂ ਮੇਨ ਗੱਲ ਸੀਗੀ ਆਹ ਨਦਰ ਦੇ ਕੁੜਤੇ ਪਜਾਮੇ।
ਸਭ ਤੋਂ ਮੇਨ ਚੀਜ਼ ਆ ਸੀਗੀ, ਬਾਕੀ ਤਾਂ ਉੱਦਾਂ ਹੀ ਆ। ਸਾਰਿਆਂ ਦਾ ਚੀਜ਼ ਮੇਨ ਆ ਸੀ ਸਾਡੀ ਨਦਰ ਦੇ। ਤੇ ਦਸਤਾਰਾਂ ਕਿੱਥੇ ਨਦਰ ਦੀਆਂ? ਦਸਤਾਰਾਂ ਰੱਖ ਕੇ ਦਿੱਤੇ। ਆਹ ਸੀਗੇ ਮੇਰੇ ਪੁੱਤ ਦੀਆਂ ਦਸਤਾਰਾਂ, ਕਿੰਨੀਆਂ ਘੈਂਟ ਆਹ, ਸਾਰਿਆਂ ਨਾਲੋਂ ਮਸਤ ਆ। ਆਹ ਚੀਜ਼ਾਂ ਸਾਰਿਆਂ ਨਾਲੋਂ ਸੋਹਣੀਆਂ ਆਹੀ ਆ। ਪਰ ਮੀਤੂ ਨੇ ਵੀ ਉਹ ਕੋਈ ਨਹੀਂ ਭੇਜੀ ਜਿਹੜੀ ਮੈਂ ਕਹੀ ਸੀ ਮੀਤੂ ਨੂੰ। ਤੇ ਆਹ ਤੁਸੀਂ ਦੇਖ ਸਕਦੇ ਆ ਜੀ, ਇੰਨਾ ਕੁ ਸਾਡਾ ਸਮਾਨ ਸੀ ਜਦ ਦੋ ਹਫ਼ਤੇ ਅਸੀਂ ਇੰਤਜ਼ਾਰ ਕੀਤਾ। ਤੇ ਬਹੁਤ thank you ਸਾਰਿਆਂ ਦਾ। ਨਦਰ ਨਦਰ ਸਾਡਾ ਹੋ ਗਿਆ ਨਾਰਾਜ਼, ਕਹਿੰਦਾ ਮੇਰੇ ਲਈ ਕੋਈ ਗਿਫਟ ਨਹੀਂ ਆਇਆ, ਸਿਰਫ ਕੱਪੜੇ ਆਏ ਆ, ਮੈਨੂੰ ਕੋਈ ਟਵਾਈ ਟਵਾਈ ਨਹੀਂ ਦਿੱਤਾ ਤੁਸੀਂ, ਤੇ ਇਸ ਕਰਕੇ ਅਸੀਂ ਤੁਹਾਡੇ ਨਾਲ ਗੁੱਸੇ ਆ ਤੇ ਤੁਸੀਂ ਸਾਡਾ ਗਿਫਟ ਨਹੀਂ ਭੇਜਿਆ ਕੋਈ ਵੀ। ਤੁਸੀਂ ਕਹਿੰਦੇ ਤੁਹਾਡੇ ਵਾਸਤੇ, ਨਦਰ ਵਾਸਤੇ ਗਿਫਟ ਆ, ਗਿਫਟ ਆ, ਜਨਮ ਦਿਨ ਤੋਂ ਪਹਿਲਾਂ ਪਹੁੰਚ ਜੂਗਾ। ਪਰ ਨਦਰ ਗੁੱਸੇ ਹੋ ਗਿਆ। ਨਦਰ ਇਹੀ ਗੱਲ ਲੈ ਕੇ ਬੈਠਾ ਕਿ ਮੇਰਾ ਗਿਫਟ ਨਹੀਂ ਆਇਆ ਟਵਾਈ ਕੋਈ। ਤੇ ਚਲੋ ਅਸੀਂ ਇੱਥੋਂ ਲਿਆਵਾਂਗੇ, ਕੋਈ ਗੱਲ ਨਹੀਂ। Thank you ਤੁਹਾਡਾ ਸਾਨੂੰ ਮੂੰ- ਮੂੰਗਫਲੀਆਂ, ਬਰਫੀ ਤੇ ਗੱਚਕ ਤੇ ਨਦਰ ਦੇ ਕੁੜਤੇ ਪਜਾਮੇ ਭੇਜਣ ਲਈ thank you. ਨਦਰ ਕਰ ਦੋ thank you.
ਨਾ।
ਨਦਰ ਕਹਿੰਦਾ ਮੈਂ thank you ਨਹੀਂ ਕਰਨਾ ਹੈਗਾ। ਚਲੋ ਜੀ, ਨਦਰ ਨੇ ਤੇ thank you ਨਹੀਂ ਕਰਨਾ। ਸਾਡੇ ਵੱਲੋਂ ਸਾਡਾ ਸਾਰਿਆਂ ਦਾ ਧੰਨਵਾਦ ਜੀ, ਸਾਡੇ ਲਈ ਮੂੰਗਫਲੀਆਂ ਭੇਜੀਆਂ, ਕਿਉਂਕਿ ਲੋਹੜੀ ਦੇ ਆਉਣ ਦੀ ਖੁਸ਼ੀ 'ਚ ਸਾਨੂੰ ਮੂੰਗਫਲੀਆਂ ਇੰਡੀਆ ਤੋਂ ਆਈਆਂ ਨੇ। ਤੇ ਅਚਾਰ ਵੀ ਆਇਆ ਤੇ ਥੋੜ੍ਹਾ ਥੋੜ੍ਹਾ ਸਮਾਨ ਆਇਆ, ਬਾਕੀ ਤਾਂ ਕੱਪੜੇ ਆ ਚਾਰ ਸੂਟ ਤੇ ਨਦਰ ਦੇ ਦੇ ਦੋ ਸੂਟ। ਸਭ ਤੋਂ ਵਧੀਆ ਨਦਰ ਦੀ ਵਰਦੀ ਆ ਤੇ ਬਾਕੀ ਤਾਂ ਠੀਕ ਠਾਕ ਹੀ ਆ। ਸੋਰੀ ਜੇ ਬੁਰਾ ਲੱਗਿਆ ਤਾਂ, ਤੇ ਮਜ਼ਾਕ ਕਰ ਰਿਹਾ ਨਦਰ ਨੂੰ ਖੁਸ਼ ਕਰਨ ਲਈ, ਸਮਝ ਲਿਓ। ਤੇ ਨਦਰ ਨਦਰ ਵੀ ਖੁਸ਼ ਹੋ ਗਿਆ ਹੁਣ। ਨਦਰ ਕਿੱਦਾਂ ਸਾਰਿਆਂ ਨਾਲੋਂ ਸੋਹਣੇ ਤੇਰੇ ਕੱਪੜੇ ਆ? ਹਾਂ, ਹਾਂਜੀ।
ਮੈਂ ਮੈਂ ਉੱਥੇ ਨਾ this.
ਆ ਉਹ ਲਵਾਂਗੇ ਆਪਾਂ, ਲੈ ਲਾਂਗੇ, ਲੈ ਆਵਾਂਗੇ ਆਪਾਂ। ਚੁੱਪ, ਰੋਣਾ ਨਹੀਂ ਆਪਾਂ ਬਸ।
That is like this.
Okay, ਆਪਾਂ ਲੈ ਲਾਂਗੇ। ਚਲੋ ਜੀ, ਅ, ਤੁਸੀਂ ਅ, ਚਲੋ ਜੀ ਠੀਕ ਆ। ਤੇ ਇੱਥੇ ਆਪਾਂ ਕਰਦੇ ਹਾਂ ਵੀਡੀਓ the and, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ, ਬਾਏ।
ਬਾਬਾ ਹੱਥ ਦਾ ਕਰ। ਏਦਾਂ ਕਰ।
Thank you ਕਰ ਦੋ ਫਿਰ।
Thank ਬਾ ਮਾ ਮਾ
thank you ਕਰ ਦਿਓ ਇੱਕ ਵਾਰੀ ਕਿ thank you ਜੀ। ਦੇਖੋ ਜੀ, ਆ ਰੁੱਸਿਆ ਪਿਆ, ਕਹਿੰਦਾ ਮੈਂ thank you ਨਹੀਂ ਕਰਨਾ ਹੈਗਾ। ਤੇ ਬਾਏ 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 ਜੀ, ਬਾਏ, ਰੱਬ ਰਾਖਾ।
ਅ।